ਕ੍ਰਿਸ਼ਨ ਸਿੰਘ ਹੈ ਜੀ, ਦੀ class four government employee union, ਜ਼ਿਲ੍ਹਾ ਸਕੱਤਰ ਬਠਿੰਡਾ।
ਕੀ ਅੱਜ ਤੁਸੀਂ ਇਕੱਠੇ ਹੋਏ ਹੋ ਸਾਰੇ ਜ਼ਿਲ੍ਹੇ ਦੇ ਇਹ ਮਤਲਬ ਫੋਰਥ ਕਲਾਸ ਦੇ ਮੁਲਾਜ਼ਮ, ਕੀ ਮੰਗਾਂ ਨੇ, ਕੀ ਮਾਮਲਾ?
ਮੰਗ ਤਾਂ ਸਾਡੇ ਜੀ ਕੱਚੇ ਕੰਮੇ ਪੱਕੇ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਡੀਏ ਦੀਆਂ ਕਿਸ਼ਤਾਂ ਜਾਰੀ ਕਰੋ, ਡੀਏ ਦਾ ਬਕਾਇਆ ਦਿਓ, ਪੇ ਕਮਿਸ਼ਨ ਦਾ ਬਕਾਇਆ, ਸਾਰੀਆਂ ਹੀ ਮੰਗਾਂ ਪੈਂਡਿੰਗ ਹੈ ਜੀ ਸਾਡੀ।
ਹੂੰ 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 ਹੂੰ। ਹੂੰ
ਇਸ ਸਰਕਾਰ ਨੇ ਇੱਕ ਵੀ ਮੰਗ ਨਹੀਂ ਪੂਰੀ ਕੀਤੀ ਸਾਡੀ ਜਦੋਂ ਦੀ ਆਈ ਹੈ।
ਹੂੰ ਹੂੰ
ਇਹ ਸਰਕਾਰ ਜਦੋਂ ਬਣੀ ਸੀ, ਮੁਲਾਜ਼ਮਾਂ ਨੇ ਬਹੁਤ ਜ਼ੋਰ ਲਾਇਆ ਸੀਗਾ।
ਹੂੰ
ਇਹ ਸਾਡੇ ਧਰਨਿਆਂ ਤੇ ਵੀ ਜਾਂਦੇ ਰਹੇ ਹੈ, ਤਖਤੀਆਂ ਲੈ ਕੇ ਵੀ ਬੈਠਦੇ ਰਹੇ ਹੈ ਵੀ ਅਸੀਂ ਕੱਚੇ ਕੰਮ ਹੀ ਪੱਕੇ ਕਰਾਂਗੇ।
ਹੂੰ ਹੂੰ
ਇਹੀ ਭਗਵੰਤ ਮਾਨ ਤੇ ਚੀਮਾ ਸਾਹਿਬ ਸਾਡੇ ਧਰਨਾ ਰੈਲੀਆਂ 'ਚ ਆ ਕੇ ਕਹਿੰਦੇ ਸੀਗੇ ਵੀ ਜਦੋਂ ਸਾਡਾ ਹਰਾ ਪੈਨ ਚੱਲੂਗਾ, ਇਹ ਮੁਲਾਜ਼ਮਾਂ ਲਈ ਚੱਲੂਗਾ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਅਸੀਂ ਕੱਚੇ ਕੰਮੇ ਪੱਕੇ ਕਰਾਂਗੇ।
ਹੂੰ ਹੂੰ
ਪਰ ਅੱਜ ਤੱਕ ਇੱਕ ਵੀ ਕੰਮ ਇਹਨਾਂ ਨੇ ਕੋਈ ਪੱਕਾ ਨਹੀਂ ਕੀਤਾ।
ਹੂੰ ਹੂੰ ਹੂੰ
ਕੱਚੇ ਕੰਮ ਉਵੇਂ ਹੀ ਰੁਲ ਰਹੇ ਹੈ। ਵੀਹ ਵੀਹ ਪੱਚੀ ਪੱਚੀ ਸਾਲਾਂ ਦੀ ਸਰਵਿਸ ਹੋ ਗਈ ਹੈ।
ਹੂੰ
ਠੇਕੇਦਾਰੀ ਸਿਸਟਮ ਬੰਦ ਕਰਨ ਦਾ ਕਿਹਾ ਸੀ, ਠੇਕੇਦਾਰੀ ਸਿਸਟਮ ਨਹੀਂ ਬੰਦ ਕੀਤਾ।
ਹੂੰ
ਕੱਚੇ ਕਰਮਚਾਰੀਆਂ ਦੇ, ਦਿਹਾੜੀਦਾਰ ਕਰਮਚਾਰੀਆਂ ਦੇ ਠੇਕੇਦਾਰ ਘਾਣ ਕਰ ਰਹੇ ਹੈ।
ਹੂੰ ਅੱਜ ਤੁਸੀਂ ਇਕੱਠੇ ਹੋਏ ਹੋ, ਕੀ ਰੂਪ ਰੂਪ ਰੇਖਾ ਜਿਹੜੀ ਉਹ ਤਿਆਰ ਕਰ ਰਹੇ ਹੋ?
ਇਹ ਜੀ ਸਾਡੀ ਅੱਜ ਇੱਕ ਤਾਂ ਅਸੀਂ ਤਲਵੰਡੀ ਬਲਾਕ ਦੀ ਚੋਣ ਕੀਤੀ ਹੈ ਜੀ, ਤੇ ਦੂਜਾ ਸਾਡੇ ਤਿੰਨ ਤਰੀਕ ਦਾ ਜੀ ਵਿਧਾਨ ਸਭਾ ਸੈਸ਼ਨ ਚੱਲ ਰਿਹਾ।
ਹੂੰ ਹੂੰ
ਤਿੰਨ ਤਰੀਕ ਨੂੰ ਸਾਡੀ ਦਾਣਾ ਮੰਡੀ ਉਨਤਾਲੀ ਸੈਕਟਰ 'ਚ ਰੈਲੀ ਹੈ ਜੀ ਚੰਡੀਗੜ੍ਹ।
ਹੂੰ
ਉੱਥੇ ਰੈਲੀ ਕਰਕੇ ਤੇ ਅਸੀਂ ਰੋਸ ਮਾਰਚ ਕਰਨਾ ਵਿਧਾਨ ਸਭਾ ਵੱਲ, ਤੇ ਉਹਦੀ ਤਿਆਰੀ ਵਾਸਤੇ ਅਸੀਂ ਮੀਟਿੰਗ ਕੀਤੀ।
ਹੂੰ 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 ਕੀ ਮੰਗ ਕਰਦੇ ਜੋ ਤੁਹਾਡਾ ਨਹੀਂ ਮੰਗ, ਮਤਲਬ ਮੁੱਖ ਮੰਗ ਕੀ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ?
ਮੁੱਖ ਮੰਗ ਇਹ ਹੈ ਜੀ, ਕੱਚੇ ਕੰਮੇ ਪੱਕੇ ਕਰੇ ਜੀ, ਪੁਰਾਣੀ ਪੈਨਸ਼ਨ ਬਹਾਲ ਕਰੇ ਜੀ, ਡੀਏ ਜਾਰੀ ਕਰੇ ਜੀ।
ਹੂੰ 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 ਮੀਟਿੰਗ ਹੋਈ ਹੈ ਕਦੇ ਮੁੱਖ ਮੰਤਰੀ ਨਾਲ ਹੋਈ?
ਮੀਟਿੰਗ ਇੱਕ ਵਾਰੀ ਵੀ ਨਹੀਂ ਹੋਈ ਜੀ, ਸੱਤ ਵਾਰੀ ਮੀਟਿੰਗਾਂ ਦੇ ਦੇ ਕੇ ਮੁੱਕਰ ਗਿਆ।
ਹੂੰ ਹੂੰ
ਜਿਮਨੀ ਚੋਣ ਜਲੰਧਰ ਸੀਗੀ, ਉੱਥੇ ਨੇ ਮੀਟਿੰਗ ਕੀਤੀ ਸੀਗੀ, ਦੋ ਮੰਤਰੀ ਸੀ, ਆਪ ਸੀਗਾ ਸਾਂਝੇ ਫਰੰਟ ਨਾਲ, ਤੇ ਮੁੜ ਕੇ ਨੇ ਮੀਟਿੰਗ ਦਿੱਤੀ, ਫੇਰ ਮੁੱਕਰ ਗਿਆ, ਫੇਰ ਮੁੱਕਰ ਗਿਆ।
ਹੂੰ ਹੂੰ ਹੂੰ
ਹੁਣ ਫੇਰ ਦੋ ਦੀ ਥਾਂ ਬਾਰਾਂ ਪੱਕ ਕਰਤੀ ਜੀ, ਫੇਰ ਮੁੱਕਰ ਗਿਆ।
ਹੂੰ ਹੂੰ
ਉਸ ਤੋਂ ਬਾਅਦ ਇਹਨੇ ਸਬ ਕਮੇਟੀ ਬਣਾਤੀ, ਆਪ ਤਾਂ ਮੀਟਿੰਗ ਕਰਨ ਤੋਂ ਜਮਾਂ ਹੀ ਭੱਜ ਗਿਆ ਵੀ ਸਬ ਕਮੇਟੀ ਨਾਲ ਮੀਟਿੰਗ ਕਰੋ, ਪਰ ਉਹ ਜਥੇਬੰਦੀਆਂ ਨੇ ਨਕਾਰਤਾ ਵੀ ਅਸੀਂ ਸਬ ਕਮੇਟੀ ਨਾਲ ਮੀਟਿੰਗ ਨਹੀਂ ਕਰਨੀ।
ਹੂੰ ਹੂੰ ਹੂੰ
ਤੇ ਅਸੀਂ ਹੁਣ ਇਹਨੂੰ ਜਿਮਨੀ ਚੋਣ ਆ ਰਹੀ ਹੈ ਜੀ, ਉਹਨਾਂ 'ਚ ਵੀ ਸਬਕ ਸਿਖਾਵਾਂਗੇ।
ਹੂੰ ਜਿਸ ਤਰ੍ਹਾਂ ਜਿਮਨੀ ਚੋਣਾਂ ਆ ਰਹੀਆਂ, ਦੇਖੋ ਹੁਣ ਗਿੱਦੜਬਾਹੇ ਦਾ ਕਿੰਨਾ ਰੌਲਾ ਪਿਆ, ਤੁਹਾਡੀ ਕੀ ਸੰਘਰਸ਼ ਕਰੋਗੇ ਜੇ ਜਿਮਨੀ ਚੋਣ ਮਤਲਬ ਤੁਹਾਡੀਆਂ ਮੰਗਾਂ ਨਹੀਂ ਮੰਨ?
ਸਾਡਾ ਅੱਠ ਤਰੀਕ ਦਾ ਗਿੱਦੜਬਾਹੇ ਰੈਲੀ ਹੈ ਜੀ, ਰੈਲੀ ਕਰਕੇ ਅਸੀਂ ਰੋਜ਼ ਰੋਸ ਮਾਰਚ ਕਰਾਂਗੇ ਤੇ ਸਰਕਾਰ ਦਾ ਵਿਰੋਧ ਕਰਾਂਗੇ ਜੀ, ਡਟ ਕੇ ਵਿਰੋਧ ਕਰਾਂਗੇ।
ਹੂੰ ਹੂੰ ਹੂੰ।
ਜਿਮਨੀ ਚੋਣਾਂ 'ਚ ਇਹਨਾਂ ਨੂੰ ਹਰਾਵਾਂਗੇ ਸਭ।